ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣੂ ਹੀ ਹੋ ਕਿ ਸਾਡੇ Jalandhar ਸ਼ਹਿਰ ਦੀ ਸਿਰਮੌਰ ਸਮਾਜ ਸੇਵੀ ਸੰਸਥਾ Aakhri Umeed welfare society, ਜੋ ਕਿ ਮਾਨਵਤਾ ਲਈ, ਇਨਸਾਨੀਅਤ ਲਈ ਤਨੋਂ ਮਨੋਂ ਧਨੋਂ ਵੱਧ ਚੜ੍ਹ ਕੇ ਪਰਿਵਾਰਾਂ ਸਮੇਤ ਕਾਫੀ ਸਾਲਾਂ ਤੋਂ ਬਹੁਤ ਵੱਡੀ ਸੇਵਾ ਨਿਭਾ ਰਹੀ ਹੈ। ਕਰੋਨਾ ਕਾਲ ਦੌਰਾਨ ਤਾਂ ਸ- ਸਭ ਜਾਣਦੇ ਨੇ ਕਿੱਡੀ ਵੱਡੀ ਉਹਨਾਂ ਨੇ ਸੇਵਾ ਨਿਭਾਈ ਸੰਸਕਾਰਾਂ ਦੀ, ਜਦੋਂ ਆਪਣੇ ਵੀ ਆਪਣਿਆਂ ਨੂੰ ਛੱਡ ਕੇ ਪਰੇ ਹੋ ਗਏ ਸੀ। ਤੇ ਉਸ ਐਡੀ ਵੱਡੀ ਸੇਵਾ ਤੋਂ ਬਾਅਦ ਗਿਆਰਾਂ ਰੁਪਏ ਦੇ ਵਿੱਚ ਅ, ਲੋਕਾਂ ਨੂੰ ਰੋ ਆਪਣਾ ਖਾਣਾ, ਰਹਿਣਾ ਮੁਹੱਈਆ ਕਰਾ ਰਹੇ ਨੇ, ਕੱਪੜੇ ਦੇ ਰਹੇ ਨੇ ਗਿਆਰਾਂ ਰੁਪਏ ਦੇ ਵਿੱਚ। ਹੋਰ ਜੋ ਕਿਸੇ ਪਰਿਵਾਰ ਨੂੰ ਜ਼ਰੂਰਤ ਹੈ, ਉਹ ਸਿਰਫ ਗਿਆਰਾਂ ਰੁਪਏ ਦੀ ਮਾਤਰ ਛੋਟੀ ਜਿਹੀ ਇੱਕ ਭੇਂਟ ਦੇ ਨਾਲ ਹੀ ਸੇਵਾ ਪ੍ਰੋਵਾਈਡ ਕਰਾ ਰਹੇ ਆ। ਤੇ ਹੁਣ ਉਹ ਆਪਣੀ ਸੇਵਾ ਦੀ ਜਿਹੜੀ ਇਹੀ ਲਹਿਰ ਨੂੰ, ਮੈਂ ਤਾਂ ਲਹਿਰ ਹੀ ਕਹਾਂਗਾ ਕਿਉਂਕਿ ਬਹੁਤ ਵੱਡੀ ਸੇਵਾ ਆ, ਉਸ ਲਹਿਰ ਨੂੰ ਉਹ ਅੱਗੇ ਤੋਰ ਰਹੇ ਆ। ਇੱਥੇ ਨਾਲ ਹੀ ਸਾਡੇ ਪਿੰਡ ਆ ਸਫੀਪੁਰ, ਸਫੀਪੁਰ ਪਿੰਡ 'ਚ ਉਹ Aakhri Umeed welfare society ਵੱਲੋਂ ਆਪਣਾ ਬਣਾ ਰਹੇ ਨੇ, ਜੋ ਕਿ ਓਲਡ ਏਜ ਓਲਡ ਏਜ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਰਹਿਣ ਲਈ ਆਖਰੀ ਸਹਾਰਾ ਸੇਵਾ ਘਰ ਬਣਾਇਆ ਜਾ ਰਿਹਾ। ਸੋ ਮੇਰੀ ਸਮ- ਸਮੂਹ ਸ਼ਹਿਰ ਵਾਸੀਆਂ ਨੂੰ, ਦੂਰ ਦੁਰਾਡੇ ਜਿੱਥੇ ਸਾਡੇ ਪੰਜਾਬੀ ਭੈਣ ਭਰਾ ਰਹਿੰਦੇ ਨੇ, ਅਸੀਂ ਆਪਣੀ ਸੰਸਥਾ ਸ਼ਹੀਦ ਊਧਮ ਸਿੰਘ ਯੂਥ ਕਲੱਬ ਵੱਲੋਂ ਵੀ ਤੇ ਤੁਹਾਨੂੰ ਵੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ Aakhri Umeed welfare society ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੀਏ। ਤਿਲ ਫੁੱਲ ਸੇਵਾ ਜੋ ਵੀ ਕੋਈ ਦੇਣਾ ਚਾਹੁੰਦਾ ਉਹ ਅਸੀਂ ਇਹਨਾਂ ਦੇ ਨਾਲ ਹੋ ਕੇ ਕਰੀਏ, ਕਿਉਂਕਿ ਜੋ ਇਹ ਉਪਰਾਲਾ ਕਰ ਰਹੇ ਨੇ, ਜ਼ਿੰਦਗੀ ਦੇ ਬਜ਼ੁਰਗਾਂ ਦੇ ਅਸੀਂ ਬਹੁਤ ਦੇਖੀਦੇ ਆ ਕਿ ਉਹ ਲਾਸਟ ਜਿਹੜੇ ਸਾਲ ਹੁੰਦੇ ਨੇ ਕਿੰਨੇ ਔਖੇ ਲੰਘਦੇ ਨੇ। ਸੋ ਉਹਨਾਂ ਨੂੰ ਸਾਂਭਣ ਦੀ ਇਹ ਬਹੁਤ ਵਡਮੁੱਲੀ ਸੇਵਾ ਲੈ ਰਹੇ ਨੇ ਤੇ ਸਾਨੂੰ ਅਹ, ਇਸ ਗੱਲ ਦਾ ਮਾਣ ਆ ਕਿ ਸਾਨੂੰ ਇਹਨਾਂ ਨੇ ਇਸ ਲਾਇਕ ਸਮਝਿਆ ਕਿ ਸਾਡੇ ਨਾਲ, ਆਪਣੇ ਨਾਲ ਸਾਨੂੰ ਇਹ ਤੋਰ ਰਹੇ ਨੇ। ਸੋ ਅਸੀਂ ਆਪਣੀ ਸ਼ਹੀਦ ਊਧਮ ਸਿੰਘ ਯੂਥ ਕਲੱਬ ਵੱਲੋਂ ਇਸ ਸੰਸਥਾ ਦੇ ਬਿਲਕੁਲ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਜੋ ਸਾਡੇ ਕੋਲ ਵੱਧ ਤੋਂ ਵੱਧ ਸੇਵਾ ਕਰ ਹੋਈ ਅਸੀਂ ਕਰਾਂਗੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਇਸ ਵਡਮੁੱਲੀ ਸੇਵਾ 'ਚ ਆਪਣਾ ਯੋਗਦਾਨ ਪਾਓ, ਤਾਂ ਕਿ ਆਪਾਂ ਵੀ ਗੁਰੂ ਮਹਾਰਾਜ ਨੂੰ ਜਵਾਬ ਦੇਣਾ। ਸੋ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਹੈ। ਮੇਰੀ ਬਾਰ-ਬਾਰ ਬੇਨਤੀ ਹੈ, ਅਪੀਲ ਹੈ ਕਿ ਇਸ ਸੇਵਾ ਦੇ ਨਾਲ ਆਪਾਂ ਇਹਨਾਂ ਦੇ ਸਾਂਝੇਦਾਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।